कितने यहाँ अ, रोज नहाने आते हैं बच्चे या जो से नाबालिग बच्चे हैं?
अब पता नहीं कितने आते, कितने जाते हैं।
कोई प्रशासन यहाँ पे कोई पुलिस वाला गेड़ा वगैरह नहीं लगाता?
लगाते हैं, बहुत लोग लगाते हैं, कोई सम, समझता ही नहीं है यहाँ पे।
ਤੋ ਇਹ ਉਹ ਨੌਜਵਾਨ ਨੇ, ਅ, ਦੇਖ ਸਕਦੇ ਹੋ ਕਿ ਕਿੰਨੀ ਬੁਰੀ ਤਰ੍ਹਾਂ ਜਿਹੜਾ ਕਿ ਛਲਾਂਗਾ ਮਾਰ ਰਹੇ ਨੇ। ਇਹ ਨੌਜਵਾਨ ਨਹਾਉਂਦੇ ਹੋਏ ਨਜ਼ਰ ਆਉਂਦੇ ਨੇ। ਕੱਲ ਨੂੰ ਜੇਕਰ ਅ, ਕੋਈ ਵੀ ਦੁਰਘਟਨਾ ਹੁੰਦੀ ਹੈ ਤੇ ਇਹਦਾ ਜ਼ਿੰਮੇਦਾਰ ਕੌਣ ਹੋਏਗਾ? ਪ੍ਰਸ਼ਾਸਨ ਹੋਏਗਾ ਨਾ ਮਾਤਾ ਪਿਤਾ ਹੋਣਗੇ ਜਾਂ ਇਹ ਆਪ ਖੁਦ ਹੋਣਗੇ? इतनी इतना पानी का बहाव तेज है, पीछे से नीलो भरी हुई है। कल को अ, पिछले दिनों में चार बच्चों या पांच छह बच्चों की मौत हो गई है।
तैरना आता है हमको, क्या डर लगेगा?
हैं?
तैरना आता है हमको, क्या डर लगेगा?
ਤੇ ਜਿਹੜਾ ਕੀ ਹੈ, ਘਰਦਿਆਂ ਨੂੰ ਇਹ ਨਹੀਂ ਪਤਾ ਸੀਗਾ ਕਿ ਸਾਡੇ ਬੱਚੇ ਜਿਹੜਾ ਕੀ ਹੈ ਵਾਪਸ ਆਣਗੇ ਕਿ ਨਹੀਂ ਆਣਗੇ। माना कि स्विमिंग आती है, तैरना आता है, अगर को- कल को पैर फिसल गया, कुछ सिर पर चोट वगैरह लगी तो स्विमिंग कहाँ जाएगी?
स्विमिंग कहाँ जाएगी? सीधा फिर वो ऊपर जाएगा फिर।
का खेल है ये तो, मरना जीना इसमें होते हैं।
ऊपर ऊपर जाएगा सीधे वो फिर।
Ludhiana ਟੀਮ ਪਹੁੰਚੀ ਕਵਰੇਜ ਕਰਨ ਦੇ ਲਈ। ਸਾਵਧਾਨ ਉਹਨਾਂ ਨੂੰ ਪ- ਸਵਾਲ ਜਵਾਬ ਕੀਤਾ ਕਿ ਕਿਉਂ ਤੁਸੀਂ ਆਪਣੀ ਜਾਨ ਨੂੰ ਜੋਖਿਮ 'ਚ ਪਾ ਰਹੇ ਹੋ। ਉਹਨਾਂ ਨੇ ਉਹਨਾਂ ਦੇ ਇਹ ਸ਼ਬਦ ਸੀਗੇ ਕਿ ਮੌਤ ਤਾਂ ਇੱਕ ਦਿਨ ਆਣੀ ਹੀ ਆਣੀ ਹੈ। ਸੋ ਇਹ ਉਹ ਨੌਜਵਾਨ ਨੇ, ਅ, ਦੇਖ ਸਕਦੇ ਹੋ ਕਿ ਕਿੰਨੀ ਬੁਰੀ ਤਰ੍ਹਾਂ ਜਿਹੜਾ ਕੀ ਹੈ ਛਲਾਂਗਾ ਮਾਰ ਰਹੇ ਨੇ। ਅ, ਹਾਲਾਂਕਿ ਅ, ਬਰਸਾਤਾਂ ਦਾ ਮੌਸਮ ਜਿਹੜਾ ਕੀ ਹੈ, ਕੁਝ ਹੀ ਦਿਨ ਰਹਿ ਗਏ ਨੇ ਬਰਸਾਤਾਂ ਦੇ ਮੌਸਮ ਦੇ ਨੂੰ, ਤੇ ਲਗਾਤਾਰ ਦੇਖ ਲਓ ਪਨਾ- ਪਾਣੀ ਦਾ ਫਲੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅ, ਉਚਾਈਆਂ ਛੂਟ ਰਿਹਾ ਵਾ ਪੁਲ ਨੂੰ ਤੇ ਕਿਸ ਤਰ੍ਹਾਂ ਜਿਹੜਾ ਕੀ ਹੈ ਪਾਣੀ ਦਾ ਬਹਾਵ ਕਿੰਨਾ ਕੁ ਤੇਜ਼ ਜਰਾ ਜਾ ਰਿਹਾ ਵਾ ਨਹਿਰ ਦੇ ਵਿੱਚ। ਲਗਾਤਾਰ ਜਿਹੜਾ ਕੀ ਹੈ ਨੌਜਵਾਨ ਇੱਥੇ ਜਿਹੜਾ ਕਿ ਨਹਾਉਣ ਆਉਂਦੇ ਨੇ, ਗਰਮੀ ਤੋਂ ਰਾਹਤ ਤੋਂ ਮੁਕਤ ਪਾਣ ਮੁਕਤੀ ਪਾਣ ਆਉਂਦੇ ਨੇ, ਪਰ ਕਿਤੇ ਨਾ ਕਿਤੇ ਦਿਲ ਦਹਾਨ ਦ- ਦਿਲ ਨੂੰ ਰੂਹ ਕੰਬਾਉਣ ਵਾਲੀ ਤਸਵੀਰ ਵੀ ਕਿਤੇ ਨਾ ਕਿਤੇ ਇਹ ਸਾਹਮਣੇ ਆਉਂਦੀ ਹੈ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਇਹ ਨੌਜਵਾਨ ਨਹਾਉਂਦੇ ਹੋਏ ਨਜ਼ਰ ਆਉਂਦੇ ਨੇ। ਕੱਲ ਨੂੰ ਜੇਕਰ ਅ, ਕੋਈ ਵੀ ਦੁਰਘਟਨਾ ਹੁੰਦੀ ਹੈ ਤੇ ਇਹਦਾ ਜ਼ਿੰਮੇਦਾਰ ਕੌਣ ਹੋਏਗਾ? ਪ੍ਰਸ਼ਾਸਨ ਹੋਏਗਾ ਨਾ ਮਾਤਾ ਪਿਤਾ ਹੋਣਗੇ ਜਾਂ ਇਹ ਆਪ ਖੁਦ ਹੋਣਗੇ? ਤੇ ਬੜਾ ਹੀ ਵੱਡਾ ਸਵਾਲ ਇੱਥੇ ਅ, ਪੈਦਾ ਹੁੰਦਾ ਵਾ ਕਿ ਕਿਸ ਤਰ੍ਹਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਕੀ ਹੈ ਅ, ਨਹਾ ਰਹੇ ਨੇ ਨਹਿਰ ਦੇ ਵਿੱਚ। ਅ, ਜੇਕਰ ਗੱਲ ਕਰੀਏ ਤੇ ਸਵਿਮਿੰਗ ਕਲਾਸਾਂ ਵੀ ਇੱਥੇ ਹੈਗੀਆਂ ਨੇ ਤੇ ਸਵਿਮਿੰਗ ਕਲਾਸਾਂ ਦੇ ਵਿੱਚ ਵੀ ਜਾ ਕੇ ਜਿਹੜਾ ਕੀ ਹੈ ਅ, ਨਹਾ ਸਕਦੇ ਨੇ, ਸਵਿਮਿੰਗ ਸਵਿਮਿੰਗ ਕਰ ਸਕਦੇ ਨੇ, ਪਰ ਅ, ਬੇਖੌਫ ਹੋ ਕੇ ਪ੍ਰਸ਼ਾਸਨ ਦਾ ਕੋਈ ਵੀ ਨਾ ਡਰ ਡੁਰ ਨਾ ਖੌਫ ਰੱਖ ਕੇ। ਦੇਖ ਸਕਦੇ ਹੋ ਕਿ ਪੁਲ ਦੇ ਉੱਤਰੋਂ ਉੱਪਰੋਂ ਕਿੰਨੀ ਕੀ ਦਰਦਨਾਕ ਇੱਕ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾਈ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਛਲਾਂਗਾ ਮਾਰ ਮਾਰ ਕੇ ਜਿਹੜਾ ਕਿ ਨਹਿਰ ਦੇ ਵਿੱਚ ਨਹਾਇਆ ਜਾ ਰਿਹਾ ਹੈ। ਕੱਲ ਨੂੰ ਕੁਝ ਵੀ ਅ, ਜਾਂ ਦੁਰਘਟਨਾ ਵਾਪਰਦੀ ਹੈ ਜਾਂ ਕੋਈ ਹੜ੍ਹ ਹੁੜ ਆਉਂਦਾ ਵਾ ਤੇ ਜਿਸ ਦਿਨ ਉਸ ਟਾਈਮ ਜੇ ਨੌਜਵਾਨ ਨਹਾਉਂਦੇ ਹੁੰਦੇ ਤੇ ਨਾਲ ਜੇ ਰੁੜ ਜਾਂਦੇ ਤੇ ਇਸ ਦਾ ਜ਼ਿੰਮੇਦਾਰ ਕੌਣ ਹੋਏਗਾ? ਅ, ਬੜਾ ਹੀ ਵੱਡਾ ਸਵਾਲ ਇੱਥੇ ਪੈਦਾ ਹੁੰਦਾ ਵਾ। ਅ, ਕੁਛ ਹੀ ਅ, ਦਿਨਾਂ ਪਹਿਲਾਂ ਡਿਪਟੀ ਕਮਿਸ਼ਨਰ ਦਾ ਵੀ ਬਿਆਨ ਆਇਆ ਸੀਗਾ ਕਿ ਅ, ਜਿਹੜੇ ਵੀ ਅ, ਨਹਿਰਾਂ ਦੇ ਵਿੱਚ, ਦਰਿਆ ਦੇ ਵਿੱਚ ਨਹਾਉਂਦੇ ਨੇ, ਉਹਨਾਂ ਨੂੰ ਸਖਤ ਜਿਹੜਾ ਕੀ ਹੈ ਰੋਕਿਆ ਜਾਵੇ, ਅ, ਨੌਜਵਾਨਾਂ ਨੂੰ ਰੋਕਿਆ ਜਾਵੇ ਤਾਂ ਕਿ ਜਿਹੜਾ ਕੀ ਹੈ ਕੋਈ ਵੀ ਅਣਹੋਣੀ ਜਿਹੜੀ ਹੈ ਨਾ ਹੋ ਸਕੇ। ਤਸਵੀਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਦਰਿਆ ਹੈ, ਰੂਹ ਕੰਬਾਉਣ ਵਾਲੀ ਤਸਵੀਰ ਹੈ। ਇਹ Ludhiana ਦੇ ਅ, ਦੁਗਰੀ ਪੁਲ ਤੋਂ ਜਿਹੜੀ ਇਹ ਤਸਵੀਰ ਹੈ, ਜਿੱਥੋਂ ਹੀ ਸਾਰਾ ਪਾਣੀ ਜਿਹੜਾ ਕੀ ਹੈ ਅ, ਬਹਾਵ ਜਿਹੜਾ ਕੀ ਹੈ ਕਿਸ ਤਰ੍ਹਾਂ ਤੇਜ਼ ਹੈ ਔਰ ਉੱਪਰ ਤੱਕ ਲੈਵਲ ਤੁਸੀਂ ਦੇਖ ਸਕਦੇ ਹੋ, ਲੈਵਲ ਕਿੰਨਾ, ਇੱਕ ਵਾਰੀ ਫੋਕਸ ਤੁਹਾਨੂੰ ਮਰਵਾਵਾਂਗਾ। ਲੈਵਲ ਦੇਖ ਸਕਦੇ ਹੋ ਕਿੰਨਾ ਕੁ ਜ਼ਿਆਦਾ ਲੈਵਲ ਹਾਈ ਹੈ ਪਾਣੀ ਦਾ। ਅ, ਪਿੱਛੋਂ ਜ- ਅ, ਜੇਕਰ ਗੱਲ ਕਰੀਏ ਨੀਲੋ ਦੀ, ਨੀਲੋ ਦਰਿਆ ਜਿਹੜਾ ਕੀ ਹੈ ਸਾਰਾ ਕੁ ਸਾਰਾ ਭਰਿਆ ਪਿਆ ਹੋਇਆ ਹੈ। ਅ, ਕੁਛ ਹੀ ਦਿਨ ਪਹਿਲਾਂ ਹੀ ਜਿਹੜੇ ਕੀ ਹੈ ਪੰਜ ਛੇ ਬੱਚਿਆਂ ਦੀ ਜਿਹੜੀ ਹੈ ਮੌਤ ਹੋ ਮੌਤ ਹੋਈ ਸੀਗੀ, ਇਸੇ ਕਰਕੇ ਹੀ, ਕਿਉਂਕਿ ਉਹ ਦਰਿਆ ਤੇ ਨਹਾਉਣ ਗਏ ਸੀਗੇ। ਘਰਦਿਆਂ ਨੂੰ ਕਹਿ ਕੇ ਗਏ ਸੀ ਅਸੀਂ ਨਹਾਉਣ ਚੱਲੇ ਹਾਂ, ਪਰ ਜਿਹੜਾ ਕੀ ਹੈ ਘਰਦਿਆਂ ਨੂੰ ਇਹ ਨਹੀਂ ਪਤਾ ਸੀਗਾ ਕਿ ਸਾਡੇ ਬੱਚੇ ਜਿਹੜਾ ਕੀ ਹੈ ਵਾਪਸ ਆਉਣਗੇ ਕਿ ਨਹੀਂ ਆਉਣਗੇ। ਉਹਨਾਂ ਨੂੰ ਇਹ ਨਹੀਂ ਇਹ ਇਹ ਨਹੀਂ ਪਤਾ ਸੀਗਾ, ਪਰ ਜਿਹੜਾ ਕੀ ਹੈ ਮੌਤ ਦਾ ਅ, ਮੌਤ ਨੇ ਉਹਨਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ, ਦਰਿਆ ਨੇ ਆਪਣੀ ਅ, ਗ- ਗਹਿਰਾਈਆਂ 'ਚ ਲੈ ਲਿਆ ਆਪਣੇ, ਤਾਂ ਕਿ ਜ- ਜਿਸ ਕਰਕੇ ਉਹਨਾਂ ਦੀ ਜਿਹੜੀ ਕੀ ਹੈ ਮੌਤ ਹੋ ਚੁੱਕੀ, ਮੌਤ ਹੋ ਗਈ ਸੀ। ਤੇ ਚਾਰ ਬੱਚੇ ਸੀਗੇ, ਨੌਜਵਾਨ ਸੀਗੇ, ਨਾਬਾਲਿਗ ਸੀਗੇ ਉਹ। ਹਜੇ ਵੀ ਜਿਹੜੇ ਕੀ ਹੈ ਕੁਝ ਨੌਜਵਾਨ ਉੱਥੇ ਜਿਹੜਾ ਕਿ ਨਹਾ ਰਹੇ ਨਹਾਉਂਦੇ ਹੋਏ ਦਿਖਾਈ ਦੇ ਰਹੇ ਨੇ। ਨੌਜਵਾਨ ਜਿਹੜੇ ਕਿ ਹਜੇ ਵੀ ਉੱਥੇ ਕੁਝ ਨਹਾਉਂਦੇ ਹੋਏ ਦਿਖਾਈ ਦੇ ਰਹੇ ਨੇ। ਤਸਵੀਰ ਦੇ ਦੇਖ ਸਕਦੇ ਹੋ ਕਿ ਅ, ਕਿੰਨੀ ਕੀ ਦਰਦਨਾਕ ਤਸਵੀਰ ਹੈ। ਇੱਥੇ ਵੀ ਜਿਹੜਾ ਕਿ ਨੌਜਵਾਨ ਇੱਥੇ ਨਹਾ ਰਹੇ ਸੀਗੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅ, ਕੀ ਹੈਗਾ ਵਾ ਇਹ, ਕਿਉਂ ਇੱਥੇ ਨਹਾਉਂਦੇ ਹੋ? क्या अ, जान का कोई है नहीं परवाह आपको?
क्यों नहीं है?
है?
है।
माता पिता हैं आपके?
हाँ है।
माता पिता को बता के आए हो?
हम्म, नहाने जा रहे।
क्या कह के आए हो? नहाने जा रहे हो?
हाँ।
तो इतनी इतना पानी का बहाव तेज है, पीछे से नीलो भरी हुई है। कल को अ, पिछले दिनों में चार बच्चों या पांच छह बच्चों की मौत हो गई है, कोई डर भय नहीं है आपको?
हमको भी तैरना आता है, हमको क्या डर लगेगा?
हैं?
तैरना आता है, हमको क्या डर लगेगा?
नहीं, उनको भी तैरना आता था, वो भी बह, बह गए साथ में ही।
उनको तैरना नहीं आता था।
हैं? कितने कितने यहाँ अ, रोज नहाने आते हैं बच्चे या जो से नाबालिग बच्चे हैं?
अब पता नहीं कितने आते कितने जाते हम।
कोई प्रशासन यहाँ पे कोई पुलिस वाला गेड़ा वगैरह नहीं लगाता?
लगाते हैं, बहुत लोग लगाते हैं, कोई सम, समझता ही नहीं है यहाँ पे।
काहे को नहीं समस्या, इतनी जान को खतरे में डालकर अगर कोई कल को ये अ, ये अ, लग जाए, ये अ, जो सा ये बैनर है लग जाए तो कौन जिम्मेदार है?
ए भाई, नंगे वाली वीडियो काट देना मेरी।
वो तो खुद अपने जिम्मेदार होंगे ना, फिर खुद होंगे अपने जिम्मेदार।
नंगा होया हूँ।
माना कि स्विमिंग आती है, तैरना आता है, अगर को, कल को पैर फिसल गया, कुछ सिर पर चोट वगैरह लगी तो स्विमिंग कहाँ जाएगी?
स्विमिंग कहाँ जाएगी, सीधा फिर वो ऊपर जाएगा, फिर
किस्मत का खेल है ये तो, मरना जीना इसमें होते ही रहता है।
ऊपर ऊपर जाएगा सीधे वो, फिर उसकी उसकी खुद की गलती होगी फिर। ये बात है।
कोई डर भ- कोई डर नहीं है।
अब किसी को डर लगता है, किसी को नहीं लगता है। जिसको नहीं लगता है वो नहाता है, जिसको लगता है
भाई हम
ये ये गलत है या सही है?
जिस... गलत है फिर भी।
दरिया में तैरना त- सही है, गलत है?
मरने का कोई शौक नहीं हमारा।
गलत है।
गलत है।
हम्म।
मानते हो गलती?
गलती तो कोई बात नहीं, हमने मानते हैं, लेकिन तो हम तो मेरे को तो तैरना आता नहीं है, मैंने तो पौड़ी पकड़ के नहाई है डब्बे से।
ਅੱਛਾ, ਪੌੜੀ ਪੜ ਕੇ ਮੈਂ ਆਏ ਹੋ?
हाँ जी।
ਸੋ ਬਿਲਕੁਲ ਅ, ਕਿਸ ਤਰ੍ਹਾਂ ਤੁਸੀਂ ਜਿਵੇਂ ਕਿ ਗੱਲਬਾਤ ਸੁਣੀ ਕਿ ਪੌੜੀ ਤੈਰ ਕੇ ਜਿਹੜਾ ਕੀ ਹੈ ਨੌਜਵਾਨ ਨਹਾਉਂਦਾ ਵਾ ਤੇ ਅ, ਕਹਿੰਦੇ ਕਿ ਮੌਤ ਤਾਂ ਆਣੀ ਹੀ ਹੈ, ਸਾਨੂੰ ਕੋਈ ਡਰ ਨਹੀਂ, ਕੋਈ ਭੈ ਖੌਫ ਦਾ ਡਰ ਨਹੀਂ ਹੈਗਾ, ਮੌਤ ਤਾਂ ਆਣੀ ਹੀ ਹੈ ਇੱਕ ਦਿਨ। ਤੇ ਇਹ ਉਹਨਾਂ ਦੇ ਅ, ਸ਼ਬਦ ਨੇ ਕਿ ਮੌਤ ਤਾਂ ਆਣੀ ਹੀ ਹੈ ਇੱਕ ਦਿਨ, ਕੋਈ ਗ- ਅ, ਸਾਨੂੰ ਕਿਸੇ ਦਾ ਕੋਈ ਡਰ ਭੈ ਨਹੀਂ ਹੈ, ਪ੍ਰਸ਼ਾਸਨ ਦਾ ਵੀ ਕੋਈ ਡਰ ਭੈ ਵੀ ਇਹਨਾਂ ਨੂੰ ਨਹੀਂ ਹੈਗਾ ਲੋਕ ਜਿਹੜੇ ਨੇ। ਤੇ ਅ, ਲਗਾਤਾਰ ਤਸਵੀਰ ਅ, ਇੱਕ ਦਿਖਾ ਰਹੇ ਹਾਂ ਤੁਹਾਨੂੰ, ਉੱਥੇ ਜਾ ਕੇ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਲਗਾਤਾਰ ਜਿਹੜੇ ਕਿ ਨੌਜਵਾਨ ਜਿਹੜੇ ਇੱਥੇ ਅ, ਨਹਾਉਣ ਆਉਂਦੇ, ਹਰ ਰੋਜ਼ ਨਹਾਉਣ ਆਉਂਦੇ ਨੇ, ਅ, ਲਗਾਤਾਰ ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾਉਂਦੇ ਨੇ। ਸੋ ਇੱਕ ਤਸਵੀਰ ਜਿਹੜੀ ਹੈ ਦੇਖ ਰਹੇ ਹੋ ਤੁਸੀਂ, ਇੱਕ ਨਾਬਾਲਿਗ ਬੱਚਾ ਜਾਂ ਨੌਜਵਾਨ ਅ, ਕਿਸ ਤਰ੍ਹਾਂ ਜਿਹੜਾ ਕੀ ਹੈ ਵਾਪਸ ਨੂੰ ਜਾ ਰਿਹਾ ਵਾ। ਜਦੋਂ ਇੱਥੇ Ludhiana ਟੀਮ ਪਹੁੰਚੀ ਕਵਰੇਜ ਕਰਨ ਦੇ ਲਈ, ਸਾਵਧਾਨ ਉਹਨਾਂ ਨੂੰ ਪ- ਸਵਾਲ ਜਵਾਬ ਕੀਤਾ ਕਿ ਕਿਉਂ ਤੁਸੀਂ ਆਪਣੀ ਜਾਨ ਨੂੰ ਜੋਖਿਮ 'ਚ ਪਾ ਰਹੇ ਹੋ। ਉਹਨਾਂ ਨੇ ਉਹਨਾਂ ਦੇ ਇਹ ਸ਼ਬਦ ਸੀਗੇ ਕਿ ਮੌਤ ਤਾਂ ਇੱਕ ਦਿਨ ਆਣੀ ਹੀ ਆਣੀ ਹੈ, ਸਾਨੂੰ ਕੋਈ ਕਿਸੇ ਦਾ ਪਰਵਾਹ ਨਹੀਂ। ਤੇ ਇੱਕ ਵੱਡਾ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਵੈ ਕਿ ਕਿਉਂ ਕਿਉਂ ਨਹੀਂ ਇੱਥੇ ਅ, ਪ੍ਰਸ਼ਾਸਨ ਇਹਨਾਂ ਨੂੰ ਰੋਕਦਾ, ਕਿਉਂ ਨਹੀਂ ਇੱਥੇ ਅ, ਨਹਿਰ ਵਿਭਾਗ ਗੇੜੇ ਲਗਾਉਂਦਾ, ਕਿਉਂ ਨਹੀਂ ਇਹਨਾਂ ਨੂੰ, ਇਹ ਬੱਚਿਆਂ ਨੂੰ, ਮਾਸੂਮ ਬੱਚਿਆਂ ਨੂੰ ਰੋਕਦਾ? ਜੇਕਰ ਸਵਿਮਿੰਗ ਵੀ ਆਉਂਦੀ ਹੈ ਤਾਂ ਜੇਕਰ ਸਵਿਮਿੰਗ ਵੀ ਆਉਂਦੀ ਹੈ ਤਾਂ ਤੇ ਕੱਲ੍ਹ ਨੂੰ ਕੋਈ ਵੀ ਜੇਕਰ ਪੈਰ ਫਿਸਲ ਜਾਵੇ ਕਿਸੇ ਬੱਚੇ ਦਾ ਤੇ ਉਹ- ਉਹਨੂੰ ਸੱਟ ਪੇਟ ਲੱਗ ਜਾਵੇ, ਫਿਰ ਅ, ਉਹ ਤਾਂ ਰੁੜ ਹੀ ਜਾਏਗਾ। ਤੇ ਇਸ ਦੇ ਉੱਤੇ ਮਾਪਿਆਂ ਤੇ ਵੀ ਇਹਨਾਂ ਤੇ ਕਾਰਵਾਈ ਜਿਹੜੀ ਕੀ ਹੈ ਹੋਣੀ ਚਾਹੀਦੀ ਹੈ ਕਿ ਨਹੀਂ ਹੋਣੀ ਚਾਹੀਦੀ ਹੈ, ਤੁਸੀਂ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਤੇ ਅ, ਇੱਕ ਵੱਡਾ ਸਵਾਲ ਇੱਥੇ ਇਹ ਵੀ ਖੜਾ ਹੁੰਦਾ ਕਿ ਨਹਿਰ ਵਿਭਾਗ ਨੂੰ ਇੱਥੇ ਜਿਹੜਾ ਕੀ ਹੈ ਗੇੜਾ ਜ਼ਰੂਰ ਮਾਰਨਾ ਚਾਹੀਦਾ ਹੈ ਤੇ ਇਸ ਮਾਸੂਮ ਬੱਚਿਆਂ ਤੋਂ ਦਰਿਆ ਤੋਂ ਦੂਰ ਰੱਖਣਾ ਚਾਹੀਦਾ, ਤਾਂ ਕਿ ਕੱਲ੍ਹ ਨੂੰ ਕੋਈ ਵੀ ਵੱਡੀ ਅਣਹੋਣੀ ਜਾਂ ਦੁਰਘਟਨਾ ਇੱਥੇ ਨਾ ਵਾਪਰ ਸਕੇ ਦੁਬਾਰਾ ਤੇ ਕੋਈ ਵੀ ਅ, ਪਰਿਵਾਰ, ਕੋਈ ਵੀ ਮਾਪਿਓ ਰੋ ਨਾ ਸਕੇ, ਆਪਣੇ ਬੱਚਿਆਂ ਨੂੰ ਗਵਾ ਨਾ ਸਕੇ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ, ਯੂਐਮਬੀ ਰਿਪੋਰਟ। ਧੰਨਵਾਦ।